ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਘਰੇਲੂ ਪਰਿਵਾਰ ਕੋਲੋਂ ਦੋਸਤੋ ਵੀਡੀਓ ਬਣਾ ਰਹੇ ਆ ਤੇ ਦੂਜੀ ਵੀਡੀਓ ਦੋਸਤੋ ਬਾਈ ਕੋਲੋਂ ਬਣਾ ਰਹੇ ਆ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ 'ਚ ਦੋਸਤੋ ਆਹ ਝੋਟੀ ਵਿਖਾਉਣੀ ਆ, ਦੇਖ ਸਕਦੇ ਆ, ਊਂ ਵੀ ਸੀਲ ਸ਼ਰੀਫ ਆ ਤੇ ਇੰਨੇ ਕੁ ਪਸ਼ੂ ਬਾਈ ਦੇ ਦੋਸਤੋ ਘਰੇ ਰੱਖੇ ਆ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ ਤੇ ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਲੈਣੇ। ਆ ਜਾ ਵੀ ਇੱਥੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਈ।
ਮੇਰਾ ਨਾਂ ਚਰਨਜੀਤ ਹੈ ਜੀ।
ਠੀਕ ਆ। ਤੇ ਆਪਾਂ ਇੱਕ ਪਿੱਛੇ ਜਿਹੇ ਵੀਡੀਓ ਪਾਈ ਸੀਗੀ ਆਪਾਂ ਵੈੜ ਦੀ,
ਹਾਂਜੀ, ਗਾਂ ਦੀ ਵੈੜ ਦੀ ਪਾਈ ਸੀ ਜਰਸੀ।
ਵੈਗੀ ਸੀ ਉਹ ਬਈ।
ਹਾਂਜੀ ਹਾਂਜੀ।
ਠੀਕ ਆ। ਤੇ ਇਹ ਝੋਟੀ ਆਪਣੀ ਘਰ ਦੂਗੀ ਆ?
ਇਹ ਘਰ ਦੀ ਹੋਈ।
ਠੀਕ ਆ। ਹੁਣ ਇਹਨੇ ਸੂਆ ਕਿੰਨਵਾਂ ਸੂਣਾ?
ਇਹ ਜੀ ਪਹਿਲਾ ਸੂਆ।
ਠੀਕ ਆ। ਕਿੰਨੇ ਟਾਈਮ, ਕਿੰਨੇ ਉਮਰ ਹੋਊਗੀ ਇਹਦੀ?
ਇਹ ਬਾਈ ਚੌਗੀ ਆ ਮੂੰਹ।
ਠੀਕ ਆ। ਹੁਣ ਇਹਦੇ ਦਿਨ ਕਿੰਨੇ ਰਹਿੰਦੇ ਆ?
ਇਹਦੇ ਬਾਈ ਦਸ ਦਸ ਬਾਰਾਂ ਦਿਨ ਲੱਗੂ।
ਦਸ ਦਸ ਬਾਰਾਂ ਦਿਨ ਲੈ ਜੂਗੀ।
ਹਾਂਜੀ।
ਇਹਦੇ ਟੀਕਾ ਰਖਵਾਇਆ ਕਿ ਕ੍ਰੋਸ?
ਹਾਂ, ਠੀਕ ਆ ਜੀ।
ਠੀਕ ਆ। ਚੰਗਾ ਰਖਾਇਆ ਸੀ ਮੈਂ।
ਹਾਂਜੀ, ਚੰਗਾ ਰੱਖਾ ਹੈ।
ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ ਆਪ?
ਇਹ ਜੀ ਮੈਂ ਚੌਦਾਂ ਪੰਦਰਾਂ ਲੀਟਰ ਦੁੱਧ ਵਾਲੀ ਮੈਂਹ ਦੀ ਹੈ।
ਠੀਕ ਆ। ਕਿੰਨਾ ਪਾ ਦੂ ਤੁਹਾਡੇ ਹਿਸਾਬ ਨਾਲ ਪਹਿਲੇ ਸੂਏ 'ਚ?
ਤੇ ਹੁਣ ਇਹ ਦੁੱਧ ਬਾਰਾਂ ਕਿਲੋ ਦੁੱਧ ਦੇ ਦੂਗੀ ਪਹਿਲੇ ਸੂਏ।
ਪਹਿਲੇ ਸੂਏ 'ਚ। ਠੀਕ ਆ। ਇਹਦੀ ਉਮਰ ਕਿੰਨੀ ਦੱਸਿਆ ਜੀ ਆਪਾਂ?
ਇਹ ਚਾਰ ਦੰਦ ਆ ਜੀ।
ਚਾਰ ਦੋਸਤੋ, ਚਾਰ ਦੰਦ ਆ, ਸਾਢੇ ਕੁ ਤਿੰਨ ਸਾਲ ਉਮਰ ਆ ਇਹਦੀ ਤੇ ਦਸ ਬਾਰਾਂ ਦਿਨ ਇਹਦੇ ਸੂਣ ਦੇ ਬਾਕੀ ਆ। ਉਹਦੇ ਨੂੰ ਹਵਾਨਾ ਬਣਾਇਆ। ਤੋਰ ਦੇ ਵੀ। ਪਿੱਠ ਪੁੜਾ ਝੋਟੀ ਦਾ ਦੇਖ ਸਕਦੇ, ਪੂਰੇ ਚੌੜੇ ਪਿੱਠ ਪੁੜੇ ਦੀ। ਹਵਾਨੇ ਦੇ ਉੱਤੇ ਦੋਸਤੋ ਬਟਨ ਜੇ ਵੀ ਆ ਇਹਦੇ। ਬਾਕੀ ਥਣ ਬਹੁਤ ਸੋਹਣਾ ਗਾ ਦੋਸਤੋ। ਸਿੰਗ ਥੋੜਾ ਜਿਹਾ ਪਿੱਛੋਂ ਹੋ ਕੇ ਖੁੱਲਾ ਦੋਸਤੋ, ਉਹ ਫੱਬਦਾ ਸਿੰਗ ਝੋਟੀ ਦੇ। ਪਲੀ ਸੰਭੀ ਚੰਗੀ ਆ, ਦੇਖ ਸਕਦੇ ਦੋਸਤੋ, ਪਲੀ ਸੰਭੀ ਚੰਗੀ ਆ। ਕੱਦ ਕਾਠ ਠੀਕ ਆ, ਨਾ ਬੜਾ ਵੱਡਾ ਨਾ ਛੋਟਾ ਕੱਦ, ਠੀਕ ਆ ਕੱਦ ਦੋਸਤੋ। ਦੇਖ ਸਕਦੇ ਆ ਹਵਾਨਾ ਤੁਰਦੀ ਦਾ ਬਹੁਤ ਸੋਹਣਾ ਹਵਾਨਾ ਬਣਾਊਗੀ ਦੋਸਤੋ। ਹਵਾਨੇ ਦੇ ਵਿੱਚ ਵਾਲ ਢਿੱਲਾਂ ਵੀ ਹਜੇ ਕਾਫੀ ਆ, ਚਾਰੇ ਥਣ ਗੈਪ ਚ ਨਿਖੜਵੇਂ ਲੱਗੇ ਆ, ਦੇਖ ਸਕਦੇ ਆ ਦੋਸਤੋ। ਬਾਈ ਦੇ ਕੱਦ ਨਾਲ ਜੱਜਮੈਂਟ ਕਰ ਸਕਦੇ ਆ ਇਹਦੇ ਕੱਦ ਦੀ ਤੁਸੀਂ, ਦੇਖ ਸਕਦੇ ਆ ਦੋਸਤੋ। ਚੰਗੀ ਝੋਟੀ ਆ, ਜ਼ਰੂਰ ਬਾਈ ਨਾਲ ਕਨੈਕਟ ਕਰ ਲਿਓ। ਮੁੱਲ ਬਾਈ ਤੋਂ ਜਾਇਜ਼ ਰਖਾਵਾਂਗੇ। ਇਹਦਾ ਦੇਣ ਲੈਣ ਵਾਲਾ ਮੁੱਲ ਬਈ ਜਮਾਂ ਜਾਇਜ਼
ਇੱਕ ਪੰਜ ਮੁੱਲ ਕਰ ਦਿੰਦੇ।
ਇੱਕ ਪੰਜ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਹੋ ਜੂਗਾ ਜੀ।
ਠੀਕ ਆ।
ਸਿੰਗਾਂ ਦੀ ਬਣਤਰ ਦੋਸਤੋ ਦੇਖ ਸਕਦੇ ਆ ਜੀ। ਤੇ ਫੋਨ ਨੰਬਰ ਵੀ ਬੋਲਦੇ ਆ ਆਪਦਾ ਬਈ।
ਅਠਾਸੀ ਸੱਤ ਅਠਾਈ ਤਰਵੰਜਾ ਅੱਠ ਚੁਤਾਲੀ।
ਅਠਾਸੀ ਸੱਤ ਅਠਾਈ ਤਰਵੰਜਾ ਅੱਠ ਚੁਤਾਲੀ, ਅਠਾਸੀ ਸੱਤ ਅਠਾਈ ਤਰਵੰਜਾ ਅੱਠ ਚੁਤਾਲੀ।
ਅੱਠ। ਹਾਂ ਜੀ, ਤਰਵੰਜਾ ਅੱਠ ਚੁਤਾਲੀ।
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ, ਇੰਨੇ ਕੁ ਪਸ਼ੂ ਬਾਈ ਦੇ ਰੱਖੇ ਵੇ ਆ। ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।